ਉਧਰ ਸ਼ੰਗੋ ਮੋਰਚੇ ਦੇ ਤੇ 10 ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਭੁਗ ਫੈਦਾਨ ਇਹ ਇੱਕ ਤਰ੍ਹਾਂ ਦਾ ਜੇ ਆਪਾਂ ਕਹੀਏ ਕਿ ਨੇਕੀ ਦੀ ਬਦੀ ਦੇ ਉੱਤੇ ਜਿੱਤ ਵਾਲੀ ਗੱਲ ਹੈ ਇਸ ਲਈ ਤੁਸੀਂ ਮਜਬੂਰ ਕਰ ਲਿਆ ਉਹਨਾਂ ਨੂੰ ਸੂਚਨ ਲਈ ਮਜਬੂਰ ਕਰਤਾ ਕਿ ਇਸ ਵੱਡੇ ਨੁਕਸਾਨ ਦਾ ਕਾਰਨ ਸਾਡਾ ਕਿਸਾਨੀ ਅੰਦੋਲਨ ਹੈ ਪਰ ਜਦੋਂ ਤਕੜਾ ਕਰੀਏ ਤਾਂ ਕਿ ਸਰਕਾਰ ਤੇ ਦਬਾਅ ਹੋਰ ਵਧਾ ਸਕੀਏ ਦੋਸਤੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪ ਸਭ ਨੂੰ ਪਤਾ ਹੈ ਕਿ 10 ਤਰੀਕ ਨੂੰ ਪੰਜਵੇਂ ਮਹਾਰਾਜ ਗੁਰੂ ਅਰਜਨ ਦੇਵ ਮਹਾਰਾ ਸੱਚੇ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਆ ਰਿਹਾ ਹੈ ਮੋਰਚਾ ਨੇ ਫੈਸਲਾ ਕੀਤਾ ਕਿ ਦੋਹਾਂ ਮੋਰਚਾ ਤੇ ਖਨੌਰੀ ਮੋਰਚੇ ਦੇ ਉੱਤੇ ਸ੍ਰੀ ਅਖੰਡ ਪਾਤਸ਼ਾਹ ਸਾਹਿਬ ਅੱਜ ਪ੍ਰਕਾਸ਼ ਹੋ ਗਏ ਨੇ ਔਰ 10 ਤਰੀਕ ਨੂੰ ਭੋਗ ਪਾਏ ਜਾਣੇ ਨੇ ਤੇ ਉਧਰ ਸ਼ੰਭੂ ਮੋਰਚੇ ਦੇ ਉੱਤੇ 10 ਤਰੀਕ ਨੂੰ ਸ੍ਰੀ ਸੁਖਮਨੀ ਸਾਹਿਬ ਜੀ ਦੇ ਧੋਗ ਪਾਇਆ ਗਏ ਇਸ ਲਈ ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਸਾਡੇ ਸਤਿਗੁਰਾਂ ਨੇ ਜੋ ਇੰਨੀ ਵੱਡੀ ਕੁਰਬਾਨੀ ਦਿੱਤੀ ਔਰ ਲੋਕਾਂ ਨੂੰ ਇਹੋ ਸ਼ਾਦਮਈ ਭੰਗ ਦੇਣਾ ਲੜਦੇ ਆ ਸ਼ਰਧਾ ਮੁਕਾਬਲਾ ਸਬਰ ਨਾਲ ਕਰਨ ਦੀ ਇੱਕ ਮਿਸਾਲ ਕਹਿਣ ਕਰਕੇ ਗਈ ਨਹੀਂ ਉਹਨਾਂ ਦਾ ਅੱਜ ਇੱਥੇ ਮੋਰਚੇ 'ਚ ਦਿਨ ਬਣਾਣਾ ਇਹ ਇੱਕ ਤਰ੍ਹਾਂ ਦਾ ਜੇ ਆਪੇ ਕਹੀਏ ਕਿ ਨੇਕੀ ਦੀ ਬਦੀ ਦੇ ਉੱਤੇ ਜਿੱਤ ਵਾਲੀ ਗੱਲ ਹੈ ਸੋ ਆਪ ਸਭ ਨੂੰ ਸਾਡੀ ਅਕੁਰ ਕੇ ਬੇਨਤੀ ਹੈ ਕਿ ਸਤਿਗੁਰਾਂ ਦਾ ਉਹ ਆਸਰਾ ਸਾਰਾ ਲੈਂਦੇ ਹੋ ਜੋ ਇੱਥੇ ਅਖੰਡਪੁਰ ਸਾਹਿਬ ਪਠਾਸ਼ ਕੀਤੇ ਗਏ ਨੇ ਇਨਾਂ ਦੇ ਭੋਗ ਆ 10 ਤਰੀਕ ਨੂੰ 10 ਜੂਨ ਨੂੰ ਪਾਈ ਜਾਣੇ ਆ ਆਪ ਸਭ ਸੰਗਤਾਂ ਨੂੰ ਸਾਡੀ ਹੱਥ ਜੋੜ ਕੇ ਬੇਨਤੀ ਹੈ ਸਾਡੀਆਂ ਬੀਬੀਆਂ ਸਾਡੇ ਬਜ਼ੁਰਗ ਸਾਡੇ ਨੌਜਵਾਨ ਸਾਡੇ ਬੱਚੇ ਸਭ ਕਿਰਪਾ ਕਰਿਓ 10 ਤਰੀਕ ਨੂੰ ਹਰ ਘਰ ਦੇ ਵਿੱਚੋਂ ਸੰਗਤਾਂ ਇਸ ਮੋਰਚੇ ਦੇ ਵਿੱਚ ਹਾਜ਼ਰੀ ਲਵਾਓ ਉਹਦੇ ਚਰਨਾਂ 'ਚ ਹਾਜ਼ਰੀ ਲਵਾਓ ਤਾਂ ਕਿ ਆਪਾਂ ਸਤਕਰਾਂ ਦੇ ਇਸ ਸ਼ਹੀਦੀ ਦਿਹਾੜੇ ਦੇ ਉੱਤੇ ਹਾਜ਼ਰੀ ਨਹੀਂ ਭਰ ਸਕੀਏ ਔਰ ਮੋਰਚੇ ਨੂੰ ਵੀ ਸਮਰਥਨ ਦੇ ਸਕੀਏ ਇਹ ਮੇਰੀ ਬੇਨਤੀ ਨੂੰ ਪ੍ਰਮਾਣ ਕਰਿਓ ਬਾਕੀ ਜਿੰਨੇ ਸਾਡੇ ਚਿਲਿਆ ਦੇ ਪ੍ਰਧਾਨ ਮੁਲਾਕਾਂ ਦੇ ਪ੍ਰਧਾਨ ਪਿੰਡ ਕਾਇਆਂ ਦੇ ਪ੍ਰਧਾਨ ਸਹਿਬਾਨ ਨੇ ਉਹਨਾਂ ਸਭ ਨੂੰ ਬੇਨਤੀ ਹੈ ਕਿ ਤੱਕੜੇ ਹੋ ਕੇ ਆਓ ਇਸ ਮੋਰਚੇ ਨੂੰ ਮਜ਼ਬੂਤ ਕਰੀਏ ਇਹ ਸਾਡੇ ਸਤਕਰਾਂ ਦੀ ਬੜੀ ਰਹਿਮਤ ਹੋਈ ਹੈ ਬੜੀ ਕਿਰਪਾ ਹੋਈ ਹੈ ਇਸ ਕਿਰਪਾ ਦੇ ਸਦਕਾ ਜਿਹੜੀ ਸਰਕਾਰ ਬੜੀ ਕੀ ਕੁਛ ਸੀ ਜਿਹੜੀ ਅਜੇ ਥੇ ਸੋਚਦੀ ਸੀ ਕਿ ਅਸੀਂ ਜੋ ਫੈਸਲਾ ਕਰਤਾ ਕਰਤਾ ਉਸ ਸਰਕਾਰ ਨੂੰ ਅਗਰ ਤੁਸੀਂ ਕਿਸੇ ਪੈਰੀ ਮੋੜ ਤੋਂ ਸਫਲ ਹੋਇਓ ਸਰਕਾਰ ਭਾਵੇਂ ਮੋਦੀ-ਮੋਦੀ ਦੀ ਬਣ ਜਾ ਕੋਈ ਦਿੱਕਤ ਨਹੀਂ ਹੈ ਲੇਕਿਨ ਅੱਜ ਇਸ ਨੇ ਤੁਸੀਂ ਮਜਬੂਰ ਕਰ ਲਿਆ ਉਹਨਾਂ ਨੂੰ ਸੋਚਣ ਲਈ ਮਜਬੂਰ ਕਰਤਾ ਕਿ ਇਸ ਵੱਡੇ ਨੁਕਸਾਨ ਦਾ ਕਾਰਨ ਸਾਡਾ ਕਿਸਾਨੀ ਅੰਦੋਲਨ ਹੈ ਕਿਉਂਕਿ ਉਹਨਾਂ ਨੇ ਵਿਸ਼ਲੇਸ਼ਣ ਕਰਨੇ ਸ਼ੁਰੂ ਕਰ ਲਏ ਮੈਂ ਤੁਹਾਨੂੰ ਇੱਕ ਵਿਸਾਦ ਦੇ ਦੌਰ ਵਿੱਚ ਸੁਣੀ ਗਜ਼ਰ ਦੱਨਾਂ ਜਿਹੜੇ ਖੇਤਰ ਤੋਂ ਹਾਰੇ ਨੇ ਜਿਹੜੀਆਂ ਸੀਟਾਂ ਹਾਰੇ ਨੇ ਲਗਭਗ 63 ਸੀਟਾਂ ਉਹ ਹਾਰ ਗਏ ਜਿਹੜੀਆਂ ਬਿਲਕੁਲ ਪੈੰਡੂ ਖੇਤਰ ਵਾਲੀਆਂ ਨੇ ਪੈੰਡੂ ਖੇਤਰ ਵਾਲੀਆਂ 63 ਸੀਟਾਂ ਹਾਰ ਗਏ ਦਾ ਭਾਵ ਕਿਸਾਨ ਤੇ ਮਜ਼ਦੂਰ ਨੂੰ ਜੋ ਦੁੱਖੀ ਕੀਤਾ ਸਾਡੇ ਨਾਲ ਜੋ ਤਸ਼ੱਦਦ ਕੀਤਾ ਤੇ ਉਹਦਾ ਰਿਜ਼ਲਟ ਹੈ ਉਹਦਾ ਸਿੱਟਾ ਹੈ ਸੋ ਇਸ ਕਰਕੇ ਸਰਕਾਰ ਸੋਚਣ ਲਈ ਮਜਬੂਰ ਕਰ ਲਈ ਹੈ ਸਰਕਾਰ ਕਰੋੜੀਆਂ ਤੇ ਹੈ ਕਰੋੜੀਆਂ ਵਾਲੀ ਸਰਕਾਰ ਹੈ ਇਹਨੂੰ ਤੁਹਾਡੀਆਂ ਮੰਗਾਂ ਮਨਵਾਉਣੀਆਂ ਹੋਰ ਵੀ ਤੁਹਾਡੇ ਲਈ ਆਸਾਨ ਹੋ ਜਾਣਗੀਆਂ ਇਸ ਕਰਕੇ ਆਓ ਤੱਕੜੇ ਹੋ ਕੇ ਹੰਬੜਾ ਮਾਰੀਏ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਜਿੰਨਾਂ ਦੀ ਇਲੈਕਸ਼ਨ ਹਰਿਆਣਾ ਦੇ ਵਿੱਚ ਹੋਣ ਜਾ ਰਹੀ ਹੈ ਮਹਾਰਾਸ਼ਟਰ ਦੇ ਵਿੱਚ ਹੋਣ ਜਾ ਰਹੀ ਹੈ ਉਸ ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਆਓ ਮੋਰਚੇ ਨੂੰ ਤੱਕੜਾ ਕਰੀਏ ਤਾਂ ਕਿ ਸਰਕਾਰ ਤੇ ਦਬਾਅ ਹੋਰ ਵਧਾ ਸਕੀਏ ਜਿੰਨਾ ਤੁਸੀਂ ਹਿੰਮਤ ਮਾਰੀ ਹੁਣ ਤੱਕ ਬਹੁਤ ਦਬਾਅ ਦਾ ਹੈ ਸਾਰੇ ਤਾਂ ਧੰਨਵਾਦ ਬਹੁਤ ਬਹੁਤ ਅਸੀਂ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਇਸ ਮੋਰਚੇ ਨੂੰ ਸਮਰਥਨ ਦੇ ਕੇ ਤਾਕਤ ਦੇ ਕੇ ਸਰਕਾਰ ਨੂੰ ਕਰੋੜੀਆਂ ਤੇ ਕੀਤਾ ਹੁਣ ਅੱਗੇ ਆਓ ਇਹਨਾਂ ਦੋਹਾਂ ਸਟੇਟਾਂ ਦੇ ਵਿੱਚ ਵੀ ਸਰਕਾਰ ਨੂੰ ਫਿਕਰ ਪਾਈਏ ਕਿ ਜੇਕਰ ਕਿਸਾਨਾਂ ਦੇ ਮੁੱਦਿਆਂ ਦਾ ਮਸਲਾ ਨਾ ਹੱਲ ਕੀਤਾ ਤਾਂ ਉਹਨਾਂ ਸਟੇਟਾਂ ਦੇ ਵਿੱਚ ਵੀ ਇੱਕ ਮਹਾਜਾ ਪ੍ਰੋਤਨਾ ਪੈ ਸਕਦਾ ਸੋ ਇਸ ਲਈ ਮੇਰੇ ਅੱਜ ਚੋੜ ਕੇ ਬੇਨਤੀ ਹੈ ਸਾਰਿਆਂ ਨੂੰ ਫਿਰ ਦਮਾਰਾਂ ਮੈਂ ਅਪੀਲ ਕਰਦਾ ਇਸ ਸਾਡੇ ਪੰਜਵੇਂ ਮਹਾਰਾਜ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਆ। ਇੱਥੇ ਜੋ ਖੰਡਮਾਲ ਸਾਹਿਬ ਪ੍ਰਕਾਸ਼ ਕੀਤੇ ਗਏ ਨੇ ਉਹਨਾਂ ਦੇ ਭੋਗ ਦੇ ਸਮੇਂ ਦੇ ਉੱਤੇ ਸਾਰੀਆਂ ਸੰਗਤਾਂ ਸਾਡੀਆਂ ਧੀਆਂ ਸਾਡੀਆਂ ਭੈਣਾਂ ਸਾਡੀਆਂ ਮਾਤਾਵਾਂ ਸਾਡੇ ਨੌਜਵਾਨ ਸਾਡੇ ਬਜ਼ੁਰਗ ਸਾਡੇ ਬੱਚੇ ਸਭ ਇੱਥੇ ਹਾਜ਼ਰੀ ਭਰੋ। ਇਹ ਹੀ ਤੁਹਾਡਾ ਤੀਰਤਾ ਪਿਆਰੋ ਇਸ ਕਰਕੇ ਹਾਜ਼ਰੀ ਲਵਾਓ। ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਗੇ ਸੱਚਾ